ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਆਪਾਂ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਂਦੇ ਹੋਏ ਜੀ, ਮੈਂ ਤੁਹਾਡਾ ਜੋਗਿੰਦਰ ਸਿੰਘ ਵੜਿੰਗ, YouTube channel ਆਪਣਾ ਜੀ YOUTUBER Warring, Facebook Joginder Warring ਨੂੰ ਪੇਜ ਨੂੰ ਤੁਸੀਂ ਫੋਲੋ ਕਰ ਲਓ ਤੇ ਬਾਕੀ ਸ਼ੇਅਰ ਦਾ ਲਾਈਕ ਤਾਂ ਤੁਸੀਂ ਆਪੇ ਹੀ ਬਸ ਮਿਹਰ ਕਰ ਦਿਓ ਜੇ। ਤੇ ਅੱਜ ਆਪਣੇ ਜਿਹੜੇ ਪਿੰਡ ਨੇ ਕੋਠੇ ਵੜਿੰਗ, ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਆ, ਤਾਂ ਮਤਲਬ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਆਪਾਂ ਬਾਬਾ ਸ਼ੇਖ ਫਰੀਦ ਜੀ ਦੀ ਪਵਿੱਤਰ ਧਰਤੀ ਤੇ ਫਰੀਦਕੋਟ ਇੱਕ ਛੋਟਾ ਜਿਹਾ ਉਪਰਾਲਾ ਕੀਤਾ। ਗੁਰੂ ਮਹਾਰਾਜ ਦੀ ਇਜਾਜ਼ਤ ਨਾਲ ਲੰਗਰ ਦੀ ਸੇਵਾ ਜਿਹੜੀ ਲਾਈ ਆ ਤੇ ਤੁਹਾਨੂੰ ਆਪਾਂ ਸਾਡਾ ਜਿਹੜਾ ਲੰਗਰ ਦਾ ਪ੍ਰਬੰਧ ਆ, ਜਿਵੇਂ ਵੀ ਆਪਣੇ ਸੇਵਾਦਾਰ ਸੇਵਾ ਕਰ ਰਹੇ ਆ, ਉਹ ਤੁਹਾਨੂੰ ਸਾਰਾ ਕੁਝ ਆਪਾਂ ਦਿਖਾਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੇ, ਬਸ ਕੱਲੀ ਸ਼ੇਅਰ ਵਾਲੀ ਆ, ਲਾਈਕ ਚਲੋ ਕੋਈ ਗੱਲ ਨਹੀਂ। ਇਹ ਗੁਰੂ ਮਹਾਰਾਜ ਦਾ ਜਿਹੜਾ ਲੰਗਰ ਆ ਤੇ ਇਹਦੇ ਵਿੱਚ ਤੁਸੀਂ ਸਿਰਫ ਸ਼ੇਅਰ ਕਰਕੇ ਆਪਣੀ ਹਾਜ਼ਰੀ ਲਵਾਓ ਤੇ ਵਾਹਿਗੁਰੂ ਜੀ ਜ਼ਰੂਰ ਲਿਖੋ ਤੇ ਬਾਬੇ ਸ਼ੇਖ ਫਰੀਦ ਨੂੰ ਲੱਖ ਲੱਖ ਵਧਾਈ ਦਿਓ ਜੀ ਜਨਮ ਦਿਨ ਦੀਆਂ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਆਪਣਾ ਕੀ ਕਾਰਜ ਆ ਜਿਹੜਾ ਆਪਣਾ ਲੰਗਰ ਦੀ ਸੇਵਾ ਚੱਲ ਰਹੀ ਆ ਤੇ ਪਰਮਾਤਮਾ ਦੀ ਕਿਰਪਾ ਨਾਲ, ਠੀਕ ਆ ਜੀ। ਤੇ ਤੁਹਾਨੂੰ ਮੈਂ ਪਹਿਲਾਂ ਆਪਣਾ ਮੇਨ ਜਿਹੜਾ ਬੋਰਡ ਆ ਤੇ ਮੇਰੇ ਹਿਸਾਬ ਨਾਲ ਇਹ ਆ ਦੇਖੋ ਜੀ, ਇਹ ਆਪਣੇ ਕੋਠੇ ਵੜਿੰਗ ਦੇ ਵੱਲੋਂ ਲਗਾਇਆ ਗਿਆ ਜੀ। ਤੇ ਬਾਬਾ ਫਰੀਦ ਜੀ ਦੇ ਮੇਲਾ ਜਾਣੀ ਕਿ ਥੋੜਾ ਥੋੜਾ, ਬਾਹਲਾ ਨਹੀਂ, ਤੇ ਥੋੜਾ ਥੋੜਾ ਭਰਨਾ ਸ਼ੁਰੂ ਹੋ ਗਿਆ, ਹੌਲੀ ਹੌਲੀ ਭਰ ਜਾਊਗਾ। ਤੇ ਬਾਕੀ ਆਪਣੇ ਆ ਸੇਵਾਦਾਰ ਫਿਰਦੇ ਆ ਹਨਾ, ਸੇਵਾ ਕਰ ਰਹੇ ਆ। ਤੇ ਆਪਣੇ ਇੱਥੇ ਗੁਰੂ ਮਹਾਰਾਜ ਜੀ ਨੇ ਐਤਕੀਂ ਜਾਣੀ ਕਿ ਆਪਾਂ ਨੂੰ ਬਖਸ਼ਿਸ਼ ਕੀਤੀ ਆ, ਮਿੱਸੇ ਪ੍ਰਸ਼ਾਦੇ ਆ ਜੀ ਤੇ ਚੌਲਾਂ ਦਾ ਮਤਲਬ ਪ੍ਰਬੰਧ ਹੈ ਤੇ ਚਾਹ ਪਾਣੀ। ਤੇ ਇਹ ਜਿਹੜਾ ਮਤਲਬ ਤਿਆਰੀ ਚੱਲ ਰਹੀ ਹੈ ਆਪਣੇ ਲੰਗਰ ਦੀ, ਠੀਕ ਆ ਜੀ। ਸੰਗਤਾਂ ਕਰ ਰਹੀਆਂ ਸੇਵਾ ਤੇ ਗੁਰੂ ਮਹਾਰਾਜ ਜੀ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਸਭ ਨੂੰ, ਕਿਉਂਕਿ ਇਹ ਇੱਕ ਸ਼ਰਧਾ ਹੁੰਦੀ ਆ ਆਪਣੀ ਸੇਵਾ ਕਰਨ ਦੀ, ਤੇ ਇਹ ਸ਼ਰਧਾ ਹਰ ਇੱਕ ਇਨਸਾਨ ਦੇ ਵਿੱਚ ਹੋਣੀ ਚਾਹੀਦੀ ਆ। ਤੇ ਤਾਂ ਜੋ ਆਪਾਂ ਥੋੜਾ ਜਿਹਾ ਇੱਥੋਂ ਦੇ ਪ੍ਰਬੰਧਕ ਨਾਲ ਗੱਲਬਾਤ ਮਾੜਾ ਮੋਟਾ ਕਰ ਲਾਂਗੇ ਤੁਹਾਨੂੰ, ਕਿਉਂਕਿ ਜਿੰਨੀ ਕੁ ਮੈਨੂੰ ਨੌਲੇਜ ਆ ਤੁਹਾਨੂੰ ਦੇਤੀ, ਬਾਕੀ ਨੌਲੇਜ ਆਪਾਂ ਆਪਣੇ ਬਾਈ ਤੋਂ ਜ਼ਰੂਰ ਲੈ ਲਾਂਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਹਾਂਜੀ, ਆਪਣਾ ਲੰਗਰ ਦਾ ਜਿਹੜਾ ਪ੍ਰਬੰਧ ਕੀਤਾ, ਇਹਦੇ ਬਾਰੇ ਤੁਸੀਂ ਜਾਣਕਾਰੀ ਦਿਓ ਵੀ ਇਹ ਪਹਿਲਾ ਲੰਗਰ ਆ ਜਾਂ ਪਹਿਲਾਂ ਵੀ ਲਾਉਂਦੇ ਰਹੇ ਆਪਾਂ?
ਨਹੀਂ ਬਾਈ ਜੀ, ਇਹ ਐਤਕੀ ਪਹਿਲੀ ਵਾਰੀ ਲਾ ਰਹੇ ਹਾਂ ਜੀ।
ਹਾਂਜੀ।
ਪਿੰਡ ਕੋਠੇ ਵੜਿੰਗ ਦੀ ਸਮੂਹ ਸੰਗਤ ਵੱਲੋਂ।
ਹਾਂਜੀ।
ਇੱਕ ਤਾਂ ਹੈਗੇ ਆ ਜੀ ਮਿੱਠੇ ਆਹ ਮਿੱਸੇ ਪ੍ਰਸ਼ਾਦੇ, ਚਾਹ ਦਾ ਲੰਗਰ ਹੈ ਜੀ ਨਾਲ, ਤੇ ਨਾਲ ਆਪਾਂ ਚੌਲਾਂ ਚੌਲ ਕੱਢਣੇ ਆ ਜੀ ਮਿੱਠੇ।
ਹਾਂਜੀ। ਹਾਂਜੀ। ਅੱਛਾ ਜੀ।
ਪਹਿਲੀ ਵਾਰੀ ਲਾ ਰਹੇ ਆ ਵਾਹਿਗੁਰੂ ਜੀ ਇਹ ਲੰਗਰ ਆਪਣਾ ਬਾਬਾ ਫਰੀਦ ਜੀ ਦੇ ਮੇਲੇ ਤੇ।
ਹਾਂਜੀ ਹਾਂਜੀ।
ਸਾਰੇ ਪਿੰਡ ਦਾ ਬੜਾ ਸਹਿਯੋਗ ਹੈ ਜੀ, ਬਹੁਤ ਵਧੀਆ ਪ੍ਰਬੰਧ ਕੀਤੇ ਜੀ ਸਾਰੇ ਪਿੰਡ ਨੇ ਰਲ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਹਾਨੂੰ ਜਿਹੜੇ ਆਪਣੇ ਮੇਨ ਪ੍ਰਬੰਧਕ ਆ ਇੱਥੇ, ਜਾਣੀ ਕਿ ਵਾਈਸ ਪ੍ਰਧਾਨ, ਤੇ ਇਹਨਾਂ ਦੇ ਆਪਾਂ ਤੁਹਾਡੇ ਨਾਲ ਮ- ਕਰਾਈ ਹੈ ਮੁਲਾਕਾਤ। ਤੇ ਕਿਉਂਕਿ ਇਹ ਪਹਿਲੀ ਵਾਰ ਲੰਗਰ ਆ ਤੇ ਵਾਹਿਗੁਰੂ ਜੀ ਕਈ ਵਾਰੀ ਮਾੜੀ ਮੋਟੀ ਕੋਈ ਕਮੀ ਪੇਸ਼ੀ ਰਹਿ ਜਾਂਦੀ ਆ, ਹਨਾ। ਚਲੋ ਵੈਸੇ ਤਾਂ ਬਾਬਾ ਸ਼ੇਖ ਫਰੀਦ ਜੀ ਕਰਨਗੇ ਕਿਰਪਾ। ਤੇ ਆਪਾਂ ਫਾਰਮ ਟਰੈਕ ਏਜੰਸੀ ਦੇ ਸਾਹਮਣੇ ਇੱਥੇ ਲਾਇਆ ਵਾ, ਤੇ ਬਾਕੀ ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਆਪਣੀ ਸੇਵਾ ਆਪ ਲੈ ਲੈਣੀ ਆ। ਤੇ ਬਾਕੀ ਕੀ ਨਾ ਇਹਦੇ ਵਿੱਚ ਕੀ ਹੁੰਦਾ, ਤੁਸੀਂ ਤਾਂ ਇਹਦੇ ਵਿੱਚ ਥੋੜ੍ਹੀ ਜਿਹੀ ਇੱਕ ਆਪਣੀ ਹਿੰਮਤ ਕਰਨੀ ਆ, ਬਾਕੀ ਜਿਹੜਾ ਕਰਨਾ ਹੈਗਾ ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਆਪਣੇ ਆਪ ਹੀ ਕਰਾ ਲੈਣਾ। ਤੇ ਪਰਮਾਤਮਾ ਦੀ ਕਿਰਪਾ ਨਾਲ ਇਹ ਪਹਿਲੀ ਵਾਰ ਆਪਣੇ ਕੋਠੇ ਵੜਿੰਗ ਦੀ ਸੰਗਤ ਨੇ ਜਿਹੜਾ ਕਾਰਜ ਕੀਤਾ, ਤੇ ਪਰਮਾਤਮਾ ਮੂਹਰੇ ਇਹੀ ਆਪਾਂ ਅਰਦਾਸ ਬੇਨਤੀ ਕਰਦੇ ਹਾਂ ਵੀ ਸੱਚਾ ਪਾਤਸ਼ਾਹ ਵੀ ਜਿਹੜਾ ਪਹਿਲੀ ਵਾਰ ਆਪਣਾ ਇਹ ਲੰਗਰ ਦੀ ਸੇਵਾ, ਤਾਂ ਇਹਨੂੰ ਇੰਨਾ ਕੁ ਬਲ ਬਖਸ਼ੀ ਕਿ ਆਉਂਦੀ ਵਾਰ ਨੂੰ ਤੇਰੇ ਦਰ ਤੇ ਵੱਧ ਚੜ੍ਹ ਕੇ ਅਸੀਂ ਇਦੋਂ ਵੀ ਜ਼ਿਆਦਾ ਸੇਵਾ ਕਰੀਏ। ਤੇ ਤਾਂ ਜੋ ਕਿਉਂਕਿ ਜਿਹੜੀ ਸੰਗਤ ਇੰਨੀ ਜ਼ਿਆਦਾ ਉਤਸ਼ਾਹ ਵੇਖੋ ਹਨਾ, ਤਾਂ ਪਰਮਾਤਮਾ ਜ਼ਰੂਰ ਇਸ ਚੀਜ਼ ਤੇ ਜਾਣੀ ਕਿ ਬਲ ਬਖਸ਼ਦੇ ਆ।
ਪੌੜੀ ਚੱਕ ਕੇ ਰੱਖੋ ਇੱਧਰ ਪੁੱਤਰ ਓਏ।
ਤੇ ਬਾਕੀ ਜਿਵੇਂ ਜਿਵੇਂ ਆਪਣੀ ਅਗਲੀ ਵੀਡੀਓ ਤੇ ਪਹਿਲੇ ਪਾਰਟ ਦੇ ਵਿੱਚ ਤੁਹਾਨੂੰ ਤਿਆਰੀ ਦਿਖਾਤੀ ਆ, ਤੇ ਅਗਲੇ ਪਾਰਟ ਦੇ ਵਿੱਚ ਆਪਾਂ ਤੁਹਾਨੂੰ ਇਹਦੇ ਜਾਣੀ ਕਿ ਲੰਗਰ ਦੀ ਜਦੋਂ ਆਪਣੀ ਸ਼ੁਰੂਆਤ ਹੋਊਗੀ, ਲੰਗਰ ਜਾਣੀ ਸ਼ੁਰੂ ਹੋਊਗਾ, ਗੁਰੂ ਮਹਾਰਾਜ ਸੰਗਤਾਂ ਨੂੰ ਵਰਤਾਵਾਂਗੇ, ਤਾਂ ਆਪਾਂ ਤੁਹਾਨੂੰ ਅਗਲੇ ਦੂਜੇ ਪਾਰਟ ਦੇ ਵਿੱਚ ਆਪਾਂ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਵਾਹਿਗੁਰੂ ਜੀ ਜ਼ਰੂਰ ਲਿਖੋ ਜੀ, ਬਾਬਾ ਸ਼ੇਖ ਫਰੀਦ ਨੂੰ ਵਧਾਈਆਂ ਦਿਓ ਜੀ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।